ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸੱਜਣੋ? ਸਵਾਗਤ ਹੈ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਉਹ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਦੇ ਕੋਲੇ ਆ। ਤਿੰਨ ਐਨੀਮਲ ਆ ਸੱਜਣੋ। ਇੱਕ ਨੰਬਰ ਤੇ ਚੱਲਦੀ ਝੋਟੀ ਦਾ ਚੰਗਾ ਰਿਕਾਰਡ ਆ ਦੁੱਧ ਦੁੱਧ ਦਾ। ਕੱਦ ਕਾਠ ਦੀ ਗੱਲ ਕਰੀਏ, ਪੂਰਾ ਚੰਗਾ ਕੱਦ ਆ ਸੱਜਣੋ। ਤੇ ਪੂਰੀ ਨਾ ਕੁਆਲਿਟੀ ਬਾਜ ਬਹੁਤ ਚੰਗੀ ਲੱਗੀ ਮੈਨੂੰ, ਬਹੁਤ ਸੋਹਣੀ ਲੱਗੀ ਝੋਟੀ, ਚੈੱਕ ਕਰੋ। ਸਿੰਗ ਜਮਾਂ ਹੀ ਜਿਵੇਂ ਕਹਿ ਦਈਏ ਵੀ ਰਿੰਗ ਸਿੰਗ ਆ, ਸਰੀਰਕ ਢਾਂਚਾ ਬਹੁਤ ਸੋਹਣਾ। ਤੇ ਭਾਊ ਦੇ ਦੱਸਣ ਮੁਤਾਬਕ ਹੀ ਅੱਜ ਆਈ ਕਰਕੇ ਨਾ ਥੋੜੇ ਪੱਠੇ ਪੁੱਠੇ ਅਜੇ ਝੋਟੀ ਨੇ ਘੱਟ ਚੱਕੇ ਆ। ਇੱਕ ਸੱਜਣੋ ਇਹ ਪਲੂਣ ਸੂੰਦੀ ਝੋਟੀ ਵੇਖਿਓ, ਥੱਲਿਓ ਨਾ ਬੜੀਆਂ ਸਫਾਈਆਂ ਕਰਮ ਵਾਲੀ ਨੇ ਜਿਹੜੀਆਂ ਲੇਵੇ ਦੀ ਤਿਆਰੀ ਕੀਤੀ ਆ, ਤੁਸੀਂ ਚੈੱਕ ਕਰਿਓ। ਤੇ ਨੀਲੀ ਰਾਵੀ ਨਾਲ ਟੱਚ ਮੈਂ ਆ, ਅੱਖਾਂ ਦੋਨੇ ਬਹੁਤ ਟੌਪ ਦੀਆਂ, ਸਿੰਗ ਵੀ ਚੰਗਾ। ਤੇ ਇੱਕ ਸੱਜਣੋ ਇਹ ਮੈਂ ਤਾਜੀ ਸੂਈ, ਭਾਊ ਦੇ ਦੱਸਣ ਮੁਤਾਬਕ ਚੰਗਾ ਦੁੱਧ ਆ ਮਿੱਤਰੋ। ਤੇ ਰਿਕੁਐਸਟ ਬੇਨਤੀ ਰਹਿੰਦੀ ਆ ਸੱਜਣੋ ਹਰ ਵੀਡੀਓ ਦੇ ਵਿੱਚ ਕਿ ਕੋਈ ਵੀ ਪਸ਼ੂ ਤੁਹਾਡੇ ਪਸੰਦ ਆਉਂਦਾ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਕਿਉਂਕਿ ਜੇ ਸੂਇਆ ਪਸ਼ੂ ਆ ਤਾਂ ਸੱਜਣੋ ਆਪਾਂ ਦੁੱਧ ਚੋ ਸਕਦੇ ਹੁੰਨੇ ਆ, ਗੱਭਣਾਂ ਦਾ ਥਣ ਥੁਣ ਵੇਖ ਸਕਦੇ ਆ, ਭਾਰ ਭੂਰ ਬਾਰੇ ਆਪਾਂ ਗੱਲਾਂ ਬਾਤਾਂ ਪਹਿਲਾਂ ਹੀ ਕਰ ਲੈਂਦੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਚੰਗੇ ਐਨੀਮਲ ਆ ਭਾਊ ਕੋਲੇ ਤਿੰਨੇ ਹੀ, ਆਜੋ ਕਰੀਏ ਗੱਲਬਾਤ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ, ਐਨ ਚੜ੍ਹਦੀ।
ਚੜ੍ਹਦੀ ਕਲਾ? ਦੋ ਕੁ ਦਿਨ ਪਹਿਲਾਂ ਮਿਲੇ ਸੀ ਫੇਰ।
ਆਹ ਮਾਲ ਵੇਚ ਗਿਆ ਸੀ ਤੇ ਲਗਾਤਾਰ ਹੀ ਪੰਜ ਛੇ ਦਿਨ ਹੋ ਗਏ ਹਿਸਾਬ ਨਾਲ ਆਪਾਂ ਮਾਲ ਵੇਚਦੇ ਨੂੰ।
ਠੀਕ ਆ, ਠੀਕ ਆ।
ਹਾਂਜੀ
ਤੇ ਗੁਰੂ ਰਾਮਦਾਸ ਨੇ ਕੀਤੀ ਕਿਰਪਾ ਤੇ ਅੱਜ ਫੇਰ ਭੈਣਾਂ ਭਰਾਵਾਂ ਦੇ ਸਾਹਮਣੇ
ਹਾਂ, ਅੱਜ ਬਹੁਤ ਚੰਗੀਆਂ ਫੇਰ ਤਿੰਨ ਮਹੀਆਂ।
ਹਨਾ,
ਮਹੀਂ ਤਾਂ ਆਪਣੇ ਕੋਲ ਪੰਜ ਦੋ ਵਜੇ ਮਹੀਂ ਆਉਣੀਆਂ ਆਪਣੇ ਕੋਲ, ਲੇਟ ਆਉਣੀਆਂ।
ਉਹ ਲੇਟ ਹੋਣੀਆਂ।
ਇੱਕ ਬਹੁਤੀ ਵੱਡੀ ਝੋਟੀ ਲਈ ਆ, ਪਹਿਲਾ ਸੂਆ ਕਮਾਲ ਦੀ ਆ।
ਅੱਛਾ ਅੱਛਾ, ਵਿਖਾਵਾਂਗੇ ਵੀਡੀਓ 'ਚ।
ਹਾਂ, ਉਹ ਵਿਖਾਵਾਂਗੇ ਪਰਸੋਂ।
ਠੀਕ ਆ।
ਹਾਂ,
ਤੇ ਭਾਊ ਜੀ ਇਹ ਆਪਣਾ ਹੱਥ ਐਡਰੈਸ ਤਾਂ ਦੱਸ ਦਈਏ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੇ।
ਹਾਂਜੀ, ਵੈਸੇ ਤਾਂ ਐਡਰੈਸ ਨਾਮ ਹੀ ਦੱਸੀਏ ਸਾਰੇ ਜਾਣਦੇ ਆ, ਤੇ ਪਰ ਚਲੋ ਕੋਈ ਨਵਾਂ ਭੈਣ ਭਰਾ ਵੀ ਜੁੜਦਾ ਰੋਜ਼ ਤੇ ਉਹਨੂੰ ਪਤਾ ਲੱਗ ਜਾਂਦਾ ਹਨਾ।
ਸਾਰੇ ਸਾਰੇ ਜਾਣਦੇ ਭੈਣ ਭਰਾ। ਹਾਂ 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 ਹਾਂਜੀ ਹਾਂਜੀ।
ਤੇ ਭਾਊ ਜੀ ਆ ਝੋਟੀ ਪਲੂਣ ਆ, ਤੇ ਕਿੰਨੇ ਦਿਨ ਲੈ ਜੂ ਭਾਊ ਜੀ ਹਜੇ?
ਇਹ ਪਹਿਲਾਂ ਨਾ ਪਲੂਣ,
ਹਾਂ ਲੈ ਜੂ ਹਫਤਾ ਹਨਾ।
ਇਹ ਦਿਨ ਅਜੇ ਹਫਤਾ ਲੈ ਜਾਏਗੀ। ਬਹੁਤ ਚੰਗੀ ਥੱਲੇ ਮੈਨੂੰ।
ਤੇ ਕਿਹੜੇ ਰਵੇ ਰੂਵੇ ਚੋਂ ਕਿੱਥੋਂ ਖਰੀਦੀ ਉਹ ਇਹ?
ਇਹ ਇੱਥੇ ਸਾਡੇ ਏਰੀਏ 'ਚ ਆਖਲਾਂ ਤੋਂ ਲਈ।
ਆਸਲਾਂ ਤੋਂ, ਤਾਂ ਹੀ ਥੱਲਿਓ ਖੜੀ ਆ।
ਹਾਂ ਹਾਂ, ਨੀਲੀ ਰਾਵੀ ਆ ਝੋਟੀ।
ਚੰਗੀ ਆ, ਪੈਰਾਂ ਤੇ ਮਗਰਲਿਆਂ ਤੇ ਨਿਸ਼ਾਨ ਹੈਗੇ ਆ, ਪੂਛ ਅੱਖਾਂ ਮੱਥੇ 'ਚ ਹਨਾ ਹੈਗਾ।
ਹਾਂ, ਸਾਰਾ ਕੁਝ ਹੈਗਾ। ਹਾਂ,
ਚੱਲ ਕੱਢੀਏ ਬਾਹਰ ਭਾਊ ਜੀ। ਲਓ ਵੀ ਸੱਜਣੋ, ਦੂਜੇ ਹਾਂ, ਓਏ ਹੋਏ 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 ਹੋਏ, ਗਾਵਾਂ ਵਰਗੀ ਆ।
ਕੱਟੀ ਸੁਥਰੀ ਬੜੀ, ਇਹਨੂੰ ਨਾ ਫਿਰ ਇਸ ਤਰ੍ਹਾਂ ਹੀ ਲੈ। ਹਾਂ, ਗਾਵਾਂ ਵਰਗੀ, ਕਿਤੇ ਕੋਈ ਨਿੰਦਰ ਚਾਰੀ।
ਹੈ, ਚੰਗੀ ਆ, ਜਿਹੜੇ ਘਰੇ ਜਾਊਗੀ ਹਨਾ ਕਰੂ ਯਾਦ।
ਆ ਚੰਗੀ ਕਰ, ਯਾਦ ਹੀ ਕਰੂ ਇਹਨੂੰ।
ਨਹੀਂ ਠੀਕ ਆ।
ਕੱਟੀ ਪਹਿਲਾਂ ਨਹੀਂ ਬਾਰਾਂ ਕਿਲੋ ਦੁੱਧ ਚਵਾਊ।
ਵੇਖੋ ਸੱਜਣੋ, ਕਿਉਂਕਿ ਰਵਾ ਚੰਗਾ ਤੇ ਬਾਕੀ ਰਵਾ ਵੀ ਚੰਗਾ ਭਾਊ।
ਆ
ਇੱਕ ਇਹਨੇ ਸਟਾਰਟਿੰਗ ਬੜੀ ਸੋਹਣੀ ਕੀਤੀ ਆ।
ਆ ਲੇਵਾ ਬੜਾ
ਵੇਖੋ ਸੱਜਣੋ, ਲੇਵਾ ਨਾ ਜਿਵੇਂ ਦੂਜੇ ਸੂਏ ਵਾਲੀ ਝੋਟੀ ਬਣਾਉਂਦੀ ਐ ਬਣਾਉਂਦੀ ਆਉਂਦੀ ਹੈ ਨਾ।
ਆ, ਤੋਰਾ ਤਾਰਾ ਵੇ ਕਿੱਦਾਂ ਕੱਟੀ, ਠੰਡੀ ਧੀਰੀ ਬੜੀ
ਹਾਂ, ਵੇਖਿਓ ਸੱਜਣੋ, ਚੰਗੀ ਝੋਟੀ ਆ, ਡੱਬ ਲੇਵੇ 'ਚ ਵੀ ਹੈਗਾ ਤੇ ਥਣ ਬੜਾ ਕੰਮ ਦਾ ਕਰਮ ਵਾਲੀ ਨੇ ਪੱਟਿਆ, ਸਟਾਰਟ ਕੀਤਾ ਮੰਨ ਲਓ ਲੇਵਾ। ਵੇਖਿਓ, ਵੇਖੋ ਕਿਉਂ ਮੰਨਦੇ ਆ ਵੇ ਕਰਮ ਵਾਲੀ ਨਾ ਓਕੇ ਰਿਪੋਰਟ ਰਹੂਗੀ ਝੋਟੀ ਚਾਰਾਂ ਥਣਾਂ 'ਚ।
ਆ। ਇੱਕੋ ਜਿਹਾ ਸ਼ਾਇਦ ਹੋਊ ਚੌਂਥਾ ਨਾਲ। ਹਾਂ
ਅੱਛਾ, ਤੇ ਭਾਊ ਜੀ ਇਹਦਾ ਰੇਟ ਕੀ ਕਰ ਦਈਏ? ਸਟਾਰਟਿੰਗ ਚ ਲਾਈ ਆ ਇਹ ਆਪਾਂ।
ਆ ਰੇਟ ਇਹਦਾ ਦੇਣ ਲੈਣ ਵਾਲੀ ਗੱਲ ਜਿਹੜੀ ਨਾ ਤਾਂ ਇਹਦਾ ਕਰਨਾ ਅੱਸੀ ਤੇ ਨਾ ਕਰਨਾ ਪਚਾਸੀ, ਪਝੱਤਰ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂ ਹਾਂ, ਪਝੱਤਰ ਹਜ਼ਾਰ ਦੀ
ਆ ਪੰਜ ਸੌ ਵਿੱਚੋਂ ਛੋਟ ਕਰਾਂਗੇ,
ਕਰ ਦਈਏ ਮਾੜਾ ਮੋਟਾ ਮਾਨ ਤਾਂ ਜਿਆ, ਐ ਨਾ ਕਰ।
ਚੁਹੱਤਰ ਦੀ ਦੇ ਦਾਂਗੇ, ਚੁਹੱਤਰ ਦੀ।
ਹੈਂ, ਚੁਹੱਤਰ ਦੀ, ਤਿਹੱਤਰ ਦੀ ਦੇ ਦਈਏ ਯਾਰ।
ਹਾਂ, ਤਿਹੱਤਰ ਦੀ ਦੇ ਦੇ ਦਾਂਗੇ।
ਹੈਂ, ਤਿਹੱਤਰ ਹਜ਼ਾਰ ਦੀ ਸੱਜਣੋ।
ਇਹ ਤੋਂ ਘੱਟ ਨਹੀਂ ਆ ਬਸ, ਇਹ ਤੋਂ ਘੱਟ ਨਹੀਂ ਦੇਣੀ।
ਹੈਂ, ਨਹੀਂ ਇਦੋਂ ਘੱਟ ਹੁਣ ਆਪਾਂ ਕਹੀਂ
ਆ ਭਾਵੇਂ ਕੋਈ ਫੋਨ ਲਾਵੇ ਨਾ ਲਾਵੇ, ਇਹ ਤੋਂ ਘੱਟ ਨਹੀਂ।
ਨਹੀਂ ਨਹੀਂ ਲਾਉਣਗੇ ਤੂੰ ਤਿਹੱਤਰ ਹਜ਼ਾਰ ਦੀ ਤਾਂ ਉੱਡ ਕੇ ਵਿਕਣੀ ਆਪਣੀ ਝੋਟੀ
ਆਹ ਨਹੀਂ ਸਵਾਦ ਜਿਹਾ ਕਈ, ਆਹ ਕਈ ਬੰਦੇ ਸਵਾਦ ਜਿਹਾ ਲੈਂਦੇ, ਸਵਾਦ ਨਹੀਂ।
ਯਾਰ। ਤਿਹੱਤਰ ਹਜ਼ਾਰ ਦੀ ਤਾਜੀ ਪਲੂਣ ਕੱਟੀ ਨੀਲੀ ਰਾਵੀ ਦੀ, ਕਿੱਡੀ ਟੌਪ ਦੀ ਆ ਹੁਣ।
ਹਾਂ, ਆ ਲੋਹੀ ਕੱਟੀ
ਹਾਂ, ਦੁੱਧ ਦੇ ਦੇਣਾ ਝੋਟੀ ਨੇ ਦਸ ਤੋਂ ਪਲੱਸ ਪਲੱਸ ਪਹਿਲੇ ਸੂਏ ਹਨਾ।
ਦਸ ਤੋਂ ਵੱਧ ਆ ਵੱਧ ਹੀ ਦੇ ਫਿਰ ਸੀਲ ਠੰਡੀ ਬੜੀ।
ਵੇਖੋ, ਨਹੀਂ ਠੀਕ ਹੈ, ਇਹਦੀ ਕੋਈ ਗੱਲ ਨਹੀਂ। ਤੇ ਭਾਊ ਜੀ ਆਹ ਝੋਟੀ ਫਿਰ ਆ ਗਈ ਇੱਕ ਦੂਜਾ ਸੂਆ, ਤੇ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਇਹਦੇ?
ਇਹ ਦੂਜਾ ਸੂਆ ਸੂਈ। ਹਾਂ ਹਾਂ ਇਹਨੂੰ ਤੀਜਾ ਦਿਨ ਸੂਈ ਨੂੰ ਹੋ ਗਿਆ, ਤਾਜੀ ਜਮਾ ਨਾੜੂ ਨਾਲ ਹੀ ਕੱਟੀ।
ਤਾਜੀ ਜਮਾਂ ਹੀ, ਤੇ ਬੱਚਾ ਇਹਦੇ ਕੋਲੇ ਮਗਰ ਵੀ ਕੱਟੀ, ਤੇ ਦੁੱਧ ਬੜਾ ਚੰਗਾ ਇਹਦੇ ਕੋਲੇ।
ਆ ਦੁੱਧ ਤੇਰਾਂ ਚੌਦਾਂ ਕਿਲੋ ਹੁਣ ਬੌਲਾ ਇਹਦੇ ਥੱਲੇ।
ਕਿਆ ਬਾਤ, ਦੂਜੇ ਸੂਏ ਪਲੂਣ ਸੂਈ ਨੇ ਕਿੰਨਾ ਕੁ ਦੁੱਧ ਦਿੱਤਾ ਪਹਿਲਣ ਕੱਟੀ ਨੇ?
ਦੂਜੇ ਸੂਏ ਕਿਤੇ ਪੰਦਰਾਂ ਦਿੱਤਾ ਪਹਿਲਾਂ। ਹਾਂ,
ਮੈਂ ਚੰਗੀ ਨਹੀਂ ਤੇਰੀ ਇਹ ਵੀ, ਦੁੱਧ ਦੁੱਧ ਵਾਲੀਆਂ ਨਾੜਾਂ ਬੜੀਆਂ ਲਈ ਫਿਰਦੀ ਲੇਵੇ ਤੇ।
ਬਹੁਤ ਚੰਗੀ, ਬਹੁਤ। ਹਾਂ, ਇੱਧਰ ਦੇਖੋ ਨਾੜੂ ਨਾਲ ਇਹ
ਵੇਖੋ ਸੱਜਣੋ, ਆਉਣਾ ਇੱਧਰ ਵੀ। ਵੇਖੋ ਓਏ ਸੱਜਣੋ, ਲੇਵਾ ਲੂਆ ਮੈਂ ਥੱਲੇ ਵਾਕਈ ਦੁੱਧ ਵਾਲਾ ਹਨਾ।
ਨਾੜਾ ਵੇਖ ਕੇ ਕਿਤੇ ਕਰਤੂਤ ਹੀ ਮੈਂ ਹੱਦੋਂ ਹੀ ਜ਼ਿਆਦੀ, ਹੱਦੋਂ ਹੀ ਜ਼ਿਆਦੀ ਮੈਂ।
ਟਾਈਮ ਵੀ ਹਜੇ ਕੁਛ ਨਹੀਂ ਹੋਇਆ, ਦੋ ਤਾਂ ਵੱਜੇ ਨਹੀਂ, ਡੇਢ ਕੁ ਦਾ, ਹਾਂ ਇੱਕ ਪੰਤਾਲੀ ਦਾ ਸਮਾਂ ਸੱਜਣੋ, ਤੇ ਹਜੇ ਚਵਾਈ 'ਚ ਪੰਜ ਛੇ ਘੰਟੇ ਪਏ ਆ।
ਟਾਈਮ ਅਜੇ ਕੁਛ ਵੀ ਨਹੀਂ ਗਾ ਇਹਦਾ। ਇੱਕ ਪੰਤਾਲੀ ਹੈ,
ਆ ਵੇਖੋ ਨਾੜੂਆ ਨਾਲ ਆ, ਕੱਟੀ ਮਗਰ ਆ ਹਨਾ ਟੌਪ ਦੀ।
ਸਾਢੇ ਤੇਰਾਂ ਚੌਦਾਂ ਨਾੜੂ। ਹਾਂ ਹਾਂ, ਕੱਟੀ ਮਗਰ। ਤੇ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਤੱਕ ਕੰਡੇ ਵਾਲਾ ਮੇਰੇ ਥੱਲੇ ਹੋਊ, ਚੌਦਾਂ ਹੀ ਹੋਊਗਾ, ਪਰ ਮੈਂ ਸਾਢੇ ਤੇਰਾਂ ਹੀ ਮੰਨ ਕੇ ਕੋਈ ਲੈ ਜਾ, ਤੇਰਾਂ ਹੀ ਰੱਖ ਲੈ।
ਤੇ ਹਾਂਜੀ ਹੁਣ ਚੱਲ ਤੇਰਾ ਹੀ ਰੱਖੇ। ਮੋੜੋ ਭਾਊ ਜੀ ਇਹਨੂੰ ਖੋਲੋ।
ਹਾਂ, ਮੈਂ ਅੱਜ ਦੇ ਬਾਅਦ ਨੂੰ ਮੇਰੀ ਮੈਂ ਸਤਾਰਾਂ ਕਿਲੋ ਦੁੱਧ ਦੇਊ, ਅਠਾਰਾਂ ਵੀ ਦੇ ਜੇ ਤੇ ਦੇ ਜੇ।
ਠੀਕ ਆ ਠੀਕ ਆ ਠੀਕ ਵੀ ਇੰਨੀ ਗਾਰੰਟੀ ਆ ਇਹਦੀ।
ਹਾਂ, ਅਜੇ ਤਾਂ ਮੈਲਾ ਸੁੱਟਣਾ ਮੈਨੇ ਫਿਰ।
ਦੁੱਧੋਂ ਤੁਰਨਾ
ਹਾਂ, ਬਾਕੀ ਚੰਗੀ ਮੈਂ ਦੇ ਮਗਰ ਕੱਟੀ ਵੀ ਚੰਗੀ, ਧਲਿਆਰੇ ਦੀ ਤਾਂ ਨਹੀਂ ਔਲ ਕਰਦੀ।
ਕਰਦੀ ਕਰਦੀ ਕਰ
ਵੇਖੋ ਸੱਜਣੋ, ਲੇਵਾ ਗੱਠ ਚੌੜਾ ਕਰਮ ਵਾਲੀ ਕੋਲੇ, ਕੋਈ ਐ ਨਹੀਂ ਗੱਲ ਹੈਗੀ ਵੀ ਦੁੱਧ ਹੀ ਦੱਸਿਆ ਕੱਲਾ ਤੁਹਾਨੂੰ। ਵੇਖੋ ਲੇਵਾ ਭਾਂਡਾ ਕਿਆ
ਪੱਥਰ ਵੇਖ ਚੱਡੇ ਤੇ ਨਾੜਾਂ ਵੇ।
ਬੜੀ ਚੰਗੀ। ਹਾਂ, ਐਂ ਕਮਾਇਆ ਕਰ ਮੈਂ ਨਾ ਫਿਰ ਇੱਥੇ ਸਾਰਾ ਕੁਝ ਵਿਖਾਉਂਦੀ ਹੈ ਜਦੋਂ ਮੁੜਦੀ ਹੈ ਕਰਮਾਂ ਵਾਲੀ। ਵੇਖੋ ਹਜੇ ਪੱਠੇ ਪੁੱਠੇ ਮੈਂ ਨਹੀਂ ਨੇ ਵੀ ਨਹੀਂ ਚੱਕੇ।
ਆਹ ਪੱਠੇ ਨਾ ਮੈਂ ਨਵਾਂ ਆਈਆਂ ਨਾ
ਵੇਖੋ ਸੱਜਣੋ, ਬੜੀਆਂ ਸਫਾਈਆਂ ਲੱਗੀਆਂ ਝੋਟੀ ਨੂੰ। ਭਾਉ ਚੋਣ ਤਾਂ ਫਿਰ ਹਨਾ।
ਚੋਣ ਤਾਂ ਇੱਥੇ ਆਪਾਂ ਬੱਚਾ ਲਾ ਦਿੰਦੇ, ਚੋਣ ਤਾਂ ਨਹੀਂ ਮੈਨੂੰ ਹੀ ਲੱਗਾ।
ਅੱਛਾ ਲਾਏਗਾ ਬੱਚਾ, ਹਟਦਾ ਨਹੀਂ।
ਆਹ
ਨਹੀਂ ਠੀਕ ਆ, ਲਾ ਦੇ, ਕੋਈ ਚੱਕਰ ਨਹੀਂ। ਵੇਖੋ ਸੱਜਣੋ, ਬੈਕ ਸਾਈਡ ਤੋਂ ਦੋਨੇ ਪਾਸੇ ਨਾੜਾਂ ਬਹੁਤ ਆ ਲੇਵੇ ਤੇ।
ਦੋਨੇ ਪਾਸੇ ਝੋਟੀ ਕਿਸੇ ਗੱਲੋਂ ਕੁੱਸੀ ਨਹੀਂ,
ਨਹੀਂ ਕੁੱਸੀ, ਸਿਆਣੀ ਆ।
ਕੱਦ ਕਾਠ ਸਾਰਾ ਕੁਝ ਪੂਰਾ ਹੈ।
ਕੱਟੀ ਵੀ ਕਿਸੇ ਨੇ ਚੰਗਾ ਟੀਕਾ ਲਵਾਇਆ ਮਿੱਤਰੋ। ਵੇਖਿਓ ਕੱਟੀ ਬੜੀ ਟੌਪ ਦੀ ਆ। ਲਓ ਵੀ ਸੱਜਣੋ, ਬੱਚੇ ਬੁੱਚੇ ਤੇ ਨਾ ਥੋੜ੍ਹੀ ਜਿਹੀ ਜੱਜਮੈਂਟ ਹੋ ਜਾਂਦੀ ਆ ਆਪਾਂ ਨੂੰ ਵੀ ਓਕੇ ਰਿਪੋਰਟ ਆ, ਚੋਣ ਚਾਣ ਦੁੱਧ ਬਾਅਦ ਥੋੜ੍ਹਾ ਜਿਹਾ ਬਹੁਤ ਸੌਖਾ ਹੋ ਜਾਂਦਾ ਸੱਜਣੋ ਪਸ਼ੂ ਖਰੀਦਣਾ ਨਾ। ਜੇ ਬੱਚਾ ਲਾ ਕੇ ਸੂਏ ਪਸ਼ੂ ਦਾ ਵਿਖਾ ਦਈਏ, ਚਲੋ ਗੱਭਣ ਤਾਂ ਤੁਸੀਂ ਆਪ ਆ ਕੇ ਟਿੱਪਣੀ ਟੁੱਪਣੀ ਕਰਨੀ, ਮੈਂ ਸੂਈ ਵੀ ਚੋ ਸਕਦੇ ਆ, ਕੋਈ ਸ਼ੱਕ ਨਹੀਂ, ਪੈਸੇ ਖਰਚ ਕਰਨੇ ਆ ਤੁਸੀਂ।
ਨਾ ਨਾ
ਸੱਜਣੋ ਪਸਮਾ ਜਿਹੜਾ ਨਾ ਝੋਟੀ ਨੇ ਕਰ ਲਿਆ ਤੇ ਭਾਊ ਕਹਿੰਦਾ ਵੀ ਆਪਾਂ ਨਾ ਧਾਰਾ ਧੁਰਾ ਥਣ ਬਹੁਤ ਕੱਢਿਆ ਭਾਊ ਕੰਮ ਦਾ, ਵਾਕਿਆ ਹੀ ਦੁੱਧ ਵਾਲੀ ਝੋਟੀ ਤੇਰੀ, ਕੋਈ ਸ਼ੱਕ ਨਹੀਂ।
ਬੜਾ ਬੜੀ ਚੰਗੀ
ਵੇਖੋ ਸੱਜਣੋ, ਵੇਖੋ ਪਸਮਾ ਕੀਤਾ ਕਰਮਾਂ ਵਾਲੀ ਨੇ, ਨਹੀਂ ਕੋਈ ਸ਼ੱਕ ਨਹੀਂ। ਚੋਣ ਵੀ ਲੱਗਾ ਹੋਊਗਾ ਮੋਘੇ ਵਰਗੀ, ਕਿਆ ਬਾਤ ਹੈ। ਸੁਣੋ ਗੁਆਂਢੀਆਂ ਘਰੇ ਚੋਆਈ ਹਨਾ ਵੀ ਮੱਝ ਚੋਈ ਜਾਂਦੇ ਭਾਊ ਸੁਖਦੇਵ ਹਰੀ।
ਸੁਣੋ ਵੇ। ਹਾਂ
ਨਹੀਂ ਕੋਈ ਸ਼ੱਕ ਨਹੀਂ। ਥਣ ਚਾਰੇ ਇੱਕੋ ਜਿਹੇ ਆ, ਫਲੀਆਂ ਵਰਗੇ।
ਐ ਬਰਾਬਰ ਵੇਖ ਜਵਾ
ਆਉਂਦੀ ਨੀਂਦਰ ਮੱਝ ਵਾਲਿਆਂ ਦੇ ਕਹਿਣ ਵਾਂਗੂ।
ਮੈਂ ਨਾ ਜੇ ਮੈਂ ਚੋਣ ਮੈਂ ਬੰਦਾ ਨਕਾਤ ਆਖ ਜੇ ਮੈਂ ਪੰਜ ਹਜ਼ਾਰ ਰੁਪਈਆ ਦਊਂ।
ਅੱਛਾ, ਵੀ ਜੇ ਕੋਈ ਭੈਣ ਭਰਾ ਵੀ ਆਪਦੀ ਸਿਆਣਪ ਵਰਤੇ,
ਹਾਂ ਕੋਈ ਇੱਥੇ ਵਰਤ ਹੀ ਨਹੀਂ ਸਕਦਾ, ਮੈਂ ਹਿੱਲਣ ਨਹੀਂ ਦਿੰਦੀ ਕਿਸੇ ਦਾ ਵੀ ਬੰਦੇ।
ਵਾਕਈ ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਕਿਲੋ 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 ਥਣ ਤਾਂ ਲਾਸਟ ਇਹ ਚ ਮਗਰਲੇ ਥਣਾ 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 ਚੋਂ ਕੱਢ ਜਾਂਦੀ ਹੋਊਗੀ ਦੁੱਧ ਹਨਾ,
ਗਾੜ ਵੀ ਮੈਂ ਦਊਂ, ਮੈਂ ਦੋ ਕਿਲੋ ਗਾੜ ਹੀ ਹੈ ਜੀ। ਹਾਂ
ਹੋਊਗੀ, ਕੋਈ ਸ਼ੱਕ ਨਹੀਂ। ਤੇ ਭਾਊ ਜੀ ਫਿਰ ਇਹਦਾ ਰੇਟ
ਰੇਟ ਇਹਦਾ ਕੁਲਦੀਪ ਸਿੰਘ ਜੀ ਤੇ ਕਰਦਾ ਇੱਕ ਵੀਹ ਮੰਗੀਏ, ਜਿੱਦੇ ਨਹੀਂ ਜਿੱਦੀਆਂ ਆਪਾਂ ਮੰਡੀਆਂ ਮੰਡੀਆਂ 'ਚ ਵਹਿੰਦੇ ਰਹੇ ਆ।
ਨਾ ਐ ਨਾ ਕਰਿਆ ਕਰ, ਉਹ ਬੜਾ ਕੁਛ ਵੇਹਣੇ ਆਪਾਂ ਨਾ ਯਾਰ, ਮਾਨ ਤਾਨ ਜਿਹਾ ਕਰ ਦਈਏ, ਐਂ ਕਿਉਂ ਕਰਦਾ ਹੁਣ?
ਮੈਂ ਆ ਨਾ ਇੱਕ ਦਸ ਦੀ ਆਪਾਂ ਦੇਣੀ, ਹੁਣ ਇੱਕ ਦਸ ਚ ਮਾਨਤਾਨ ਕੀ ਕਰਾਂਗੇ?
ਨਹੀਂ ਮਾੜਾ ਮੋੜ ਕਰੀਏ ਕਿ ਹੁਣ ਦੱਸ ਕਹਿੰਦਾ ਕੀ ਕਰਾਂਗੇ ਐ ਨਾ।
ਚੱਲ ਕਰ ਦਾਂਗੇ ਹਜ਼ਾਰ ਇੱਕ ਕਰ ਦਾਂਗੇ, ਇੱਕ ਨੌ ਦੀ ਦੇ ਦਾਂਗੇ।
ਅੱਛਾ,
ਆਹੋ ਇੱਕ ਲੱਖ ਨੌ ਹਜ਼ਾਰ ਦੀ ਇੰਨੇ ਦੁੱਧ ਵਾਲੀ ਬੇਟੀ ਮੈਂ ਨਹੀਂ ਦਿੰਦਾ।
ਉਹ ਤਾਂ ਮੈਨੂੰ ਵੀ ਪਤਾ, ਤੇ ਇੱਕ ਨੌ ਦੀ ਜੇ ਕੋਈ ਫੋਨ ਫਾਨ ਲਾ ਲੇ, ਕੋਈ ਮਾੜਾ ਮੋਟ ਕਰ ਦਈਏ ਹਨਾ, ਖੁਸ਼ ਕਰਦਿਆ ਕਰ ਭੈਣਾਂ ਭਰਾਵਾਂ ਨੂੰ।
ਹਾਂ ਇੱਕ ਲੱਖ ਨੌ ਹਜ਼ਾਰ। ਕੋਈ ਨਹੀਂ, ਲਾ ਲੂ ਤੇ ਮਾਨਤਾਨ ਕਰਾਂਗੇ ਜੀ। ਹਾਂ, ਕੋਸ਼ਿਸ਼ ਕਰ ਦਾਂਗੇ, ਪਰ ਤੂੰ ਸਿਆਣਾ ਲੱਖ ਦੀ ਤਾਂ ਮਿਲਣੀ ਨਹੀਂ, ਮੈਨੂੰ ਨਹੀਂ ਮਿਲੀ।
ਹਾਂ, ਨਹੀਂ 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 ਨਹੀਂ, ਉਹ ਤਾਂ ਆਪਾਂ ਤੈਨੂੰ ਆਂਦੇ ਨਹੀਂ।
ਆਹ ਇਹ ਚ ਗਏ ਵੀ ਨਹੀਂ,
ਹਾਂ, ਕੋਈ ਸ਼ੱਕ ਨਹੀਂ, ਮਗਰ ਵੀ ਕੱਟੀ ਆ ਗਈ ਗਾਂ ਵੀ, ਰੁਪਈਆ ਵੀ ਲੱਗ ਕੇ ਆਈ ਆ ਗਾਂ।
ਮਗਰ ਵੀ ਕੱਟੀ ਡੇਢ ਬਾਲਟੀ ਦੁੱਧ ਦੀ ਦਿੰਦੀ ਇੱਕ ਟਾਈਮ। ਆਹ ਲਾ ਕੇ ਥਣ ਕਿੱਡਾ ਸਾਰੀ ਚੰਗੀ ਝੋਟੀ।
ਨਹੀਂ, ਚੰਗੀ ਆ, ਮਾੜੀ ਨਹੀਂ।
ਆਹ
ਤੇ ਭਾਊ ਜੀ ਇਹ ਅੱਗੇ ਤਾਂ
ਇਹ ਦੂਜਾ ਸੂਆ ਸੂਣੀ ਹੈ ਝੋਟੀ, ਪਹਿਲੇ ਸੂਏ ਝੋਟੀ ਦਿੱਤਾ ਅਠਾਰਾਂ ਕਿਲੋ ਦੁੱਧ,
ਅੱਛਾ ਵੇਖੀ ਇੱਥੋਂ ਹੀ।
ਆਪਾਂ ਪਿੰਡੋਂ ਲਈਏ। ਹਾਂ, ਤੇ ਬੰਦੇ ਕੋ ਬਹੁਤ ਚੰਗਾ ਰਵਾ ਹੈ।
ਅੱਛਾ, ਨਹੀਂ ਮੈਂ ਤੇਰੀ ਦੁੱਧ ਵਾਲੀ ਆ, ਕੋਈ ਸ਼ੱਕ ਨਹੀਂ, ਸਿੰਗਲ ਹੱਡੀ ਦੀ
ਆਹ ਵੇਖ ਸਿੰਗਲ ਹੱਡੀ ਦੀ ਪੈਪ ਵੇ ਰਸਾ ਪੈਪ ਹੀ ਆ।
ਰੱਸਾ ਪੈ ਪੀ ਆਉਂਦੀ ਆ ਜਿਵੇਂ ਮੱਛੀ ਮੋਟਰ ਹਨਾ।
ਵੀਹ ਕਿਲੋ ਵਰਗੀ ਮੈਂ ਮੇਰੀ ਦੁੱਧ ਦੇਊਗੀ।
ਦੇਣਾ ਚਾਹੀਦਾ ਜਿੰਨੀ ਇਹਦੀ ਚ ਕੁਆਲਿਟੀ ਲੱਗੀ ਆ ਨਾ ਕਰਮ ਵਾਲੀ ਚ।
ਆਹ ਜੇ ਜਿਹੜੇ ਬੰਦੇ ਤੋਂ ਆਪਾਂ ਲਈ, ਉਹਨੇ ਆਖਿਆ ਵੀਹ ਕਿਲੋ ਦੀ ਗਰੰਟੀ
ਤੇ ਭਾਊ ਜੀ ਇਹ ਦਿਨ ਲੈ ਜੂ ਹਫਤਾ, ਕੱਢਿਓ ਇਹਨੂੰ ਵੀ ਬਾਹਰ।
ਦੇਣਾ ਹਫਤਾ ਲੈ ਜੂ।
ਤੇ ਥਣਾ ਥੁਣਾ ਲੋ ਟਿੱਪੀ
ਥਾਣਾ ਤੋਂ ਤਾਂ ਗੱਲ ਹੀ ਪਰੇ ਐਨ ਓਕੇ।
ਐਨ ਓਕੇ। ਨਹੀਂ ਠੀਕ, ਵੇਖੋ ਸੱਜਣੋ, ਬਾਕੀ ਨਾ ਤੁਹਾਨੂੰ ਇਹਦਾ ਸਰੀਰਕ ਢਾਂਚਾ, ਬਾਡੀ ਸਟਰਕਚਰ ਦੱਸੂਗਾ। ਕੱਦ ਕਾਠ ਪੂਰਾ ਚੰਗਾ, ਉੱਚੇ ਲੰਬੇ ਕੱਦ ਦੀ ਮੈਂ ਆ, ਤੇ ਲੇਵਾ ਅਮਰੀਕਨ ਗਾਂ ਵਰਗਾ ਬਣਾਊਗੀ ਕਿਉਂਕਿ ਖੁੱਲੇ ਡੁੱਲੇ ਲੇਵੇ ਦੀ ਆ ਮੈਂ।
ਹਾਂ, ਅਜੇ
ਪਿੱਠ ਪੁੜਾ ਸਿੰਗਲ ਹੱਡੀ ਮੇਰੇ ਹਿਸਾਬ ਨਾਲ ਇਹਨੂੰ ਆਂਦੇ ਆ।
ਤੇ ਬੂਥੀ ਵੇਖੋ ਹੈ ਆ, ਤੇ ਕੱਦ ਦੋ ਜ਼ਿਆਦਾ
ਹਾਂ, ਬੂਥੀ ਬਾਹਲੀ ਸੋਹਣੀ ਆ, ਹੱਦੋਂ ਜ਼ਿਆਦਾ ਕੱਦ ਆ, ਕੋਈ ਸ਼ੱਕ ਨਹੀਂ। ਨਹੀਂ ਚੰਗੀ ਆ ਸਰੀਰ, ਚਮੜੀ ਵੀ ਇਹਦੀ ਪਤਲੀ ਜਮਾਂ ਕਾਗਜੀ।
ਪਤਾ। ਆ
ਤੇ ਭਾਊ ਜੀ ਇਹਦਾ ਰੇਟ ਕੀ ਰਹੂਗਾ ਇਸ ਮਹਿੰ ਦਾ?
ਇਹਦਾ ਕੁਲਦੀਪ ਸਿੰਘ ਰੇਟ ਤਾਂ ਕਰਦੇ ਮੈਂ ਇੱਕ ਚਾਲੀ ਆ, ਇੱਕ ਵੀਹ ਦੀ ਮੈਂ ਆ ਨਾ ਦੇ ਦਾਂ, ਵੀਹ ਹਜ਼ਾਰ ਦੀ
ਅੱਛਾ ਜੀ, ਇੱਕ ਲੱਖ ਉਹਦੇ ਚੋਂ।
ਆਏ ਗਏ ਦਾ ਮਾਨਤਾ ਆ।
ਅੱਛਾ, ਨਹੀਂ
ਪਰ ਮੈਂ ਯਾਦ ਕਰੂੰਗਾ ਜਿਹਨੇ ਦਸ ਦਿਨ ਮੈਂ ਸਾਂਭ ਲਈ ਨਾ, ਮੈਂ ਡੇਢ ਦੀ ਵੇਚ ਦੂੰ
ਹਾਂ, ਇੰਨਾ ਹੈਗਾ ਆਪਾਂ ਨੂੰ ਯਕੀਨ, ਕਿਉਂਕਿ ਜਦ
ਯਾਰ। ਜਦੋਂ ਮੈਂ ਹਲੇ ਦੁੱਧ ਵੀਹ ਕਿਲੋ ਚਵਾਇਆ ਤੇ ਆਪੇ ਨਾ ਵਿਕੂ, ਮੈਂ ਡੇਢ ਦੀ ਇਹ ਦੋ ਲੱਖ ਦੀ ਮੈਂ ਆਏ ਜਿੱਦਣ ਵੀਹ ਕਿਲੋ ਚਵਾਤਾ ਹੈ।
ਉੱਡ ਕੇ ਵਿਕੂ। ਵਾਕਈ ਹੈਗੀ, ਕੋਈ ਸ਼ੱਕ ਨਹੀਂ,
ਕੋਈ ਕੱਦ ਇਧਰ ਕੱਦ ਮੇਰਾ ਕੱਦ ਮੇਰੇ ਜਿੱਡੀ ਉੱਚੀ ਆ।
ਉੱਚੀ ਆ, ਮੂੰਹ ਸਿਰ ਬਹੁਤ ਸੋਹਣਾ, ਸਿੰਗ ਬੜਾ ਕੰਮ ਦਾ।
ਹਾਂ, ਸਿੰਘ ਸਾਰੀ ਝੋਟੀ ਚੰਗੀ,
ਇਹ ਐਂ ਜਿਹੀ ਲੱਗਦੀ ਜਿਵੇਂ ਆਪਣੇ ਏਰੀਏ ਦੀ ਨਹੀਂ ਗੀ, ਹਰਿਆਣੇ ਹਰਿਊਣੇ ਚ ਨਾ, ਹਨਾ।
ਹਰਿਆਣੇ ਹਰਿਊਣੇ ਦੀ ਆ। ਉਹਦੇ ਬੰਦੇ ਕੋ ਫੌਜੀ ਬੰਦਾ ਸੀ, ਉਹਦੇ ਕੋ ਮਾਲ ਹੀ ਬਹੁਤ ਚੰਗਾ।
ਓਕੇ, ਤੇ
ਹਾਂ, ਪਿੱਛੋਂ ਵੀ ਪੈਸੇ ਲਾ ਕੇ ਲਿਆਂਦੀ ਕੁਲਦੀਪ ਸਿੰਘ।
ਲਾ ਕੇ ਲਾ ਕੇ ਏਡੀਆਂ ਮਈਆਂ ਦਾ ਲੋਕੀ ਘਰਾਂ 'ਚ ਵੀ
ਹਾਂ, ਇੱਕ ਲੱਖ ਵੀਹ ਦੇ ਵਿੱਚੋਂ ਮਾਨਤਾਨ ਕਰਾਂਗੇ ਆਏ ਦਾ
ਡੇਢ ਲੱਖ ਡੇਢ ਡੇਢ ਲੱਖ ਘਰਾਂ 'ਚ ਵੀ ਮੰਗੀ ਜਾਂਦੇ ਭੈਣਾਂ ਭਰਾ ਆਪਣੇ, ਮੰਗਦੇ ਰਹੇ ਹੋਣਗੇ।
ਮੰਗੀ ਦਾ। ਇਹਦਾ ਵੀ ਮੰਗਦੇ ਰਹੇ ਆ, ਇੱਕ ਨੱਬੇ ਮੰਗਦੇ ਰਹੇ ਆ, ਫਿਰ ਹੀ ਲਈ।
ਠੀਕ ਆ।
ਹਾਂ,
ਤੇ ਹੋਰ ਕੋਈ ਸੁਨੇਹਾ ਪੱਤਰ ਹੁਣ
ਸਭ ਵਧੀਆ ਵਧੀਆ, ਬੜੀ ਕਿਰਪਾ। ਤੇ ਇਹ ਆ ਵੀ ਕੋਈ ਬੰਦਾ ਜਿਹੜਾ ਮੈਂ ਲੈਣ ਆਵੇ ਆਪਣੇ ਤੋਂ, ਸਾਈ ਪਾ ਕੇ ਮੈਂ ਡਕਾਵੇ, ਉਹ ਤਰ੍ਹਾਂ ਮੈਂ ਡੱਕਣ ਦਾ ਨਾ ਕੋਈ ਫਾਇਦਾ ਨਹੀਂਗਾ।
ਹੈਂ? ਠੀਕ ਆ। ਨਹੀਂ ਉਸ ਤਰ੍ਹਾਂ ਦਾ ਫਾਇਦਾ ਹੀ ਕੋਈ ਨਹੀਂ।
ਆਹ ਮੁੜ ਕੇ ਗੁੱਸਾ ਕਰਦੇ ਸੀ, ਮੁੜ ਗਏ ਬੋਏ ਲਾਗੋਂ, ਤੇ ਫਿਰ ਮੁੜਨਾ ਹੀ ਆ ਫਿਰ।
ਨਾ ਨਾ ਨਾ, ਗੁੱਸਾ ਨਾ ਕਰਿਆ ਕਰੋ ਹਨਾ।
ਹਾਂ, ਸਾਈ ਜੇ ਮੈਂ ਪਸੰਦ ਆ ਸਾਈ ਪਾ ਦਿਓ ਆਣ ਕੇ ਪਾਸ।
ਹਾਂ, ਆ ਕੇ ਫਿੱਟ ਕਰਕੇ ਵੇਖ ਕੇ ਲੈ ਜਾਓ, ਨਹੀਂ ਫਿੱਟ ਤਾਂ ਸਾਈ ਲੈ ਜੇ।
ਹਾਂ, ਸਾਈ ਲੈ ਜੇ। ਆਪਾਂ ਨੂੰ ਕਿਸੇ ਨੇ ਸਾਈ ਪਾਈ ਹੋਊ ਕੋਈ, ਉੱਥੇ ਮੈਂ ਮੰਗਾਉਂਦਾ ਆਨਲਾਈਨ, ਪੈਸੇ ਆਪਣੀ ਪੈਸੇ ਪਾ ਦੇ ਖਾਤੇ 'ਚ, ਮੈਂ ਨਾ ਕਲਾਵੇ, ਆਪਣੀ ਜ਼ਿੰਮੇਵਾਰੀ ਤੇਰੇ ਸਿਰ ਤੇ ਹੋ।
ਹਾਂ, ਹਾਂ, ਨਹੀਂ, ਉਹ ਆਪਣੀ ਜ਼ਿੰਮੇਵਾਰੀ ਹੈ, ਉਹ ਪਤਾ ਆਪਾਂ ਨੂੰ।
ਹਾਂ।
ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਮਿਲਦੇ ਆ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਤਿੰਨ ਹੀਰੇ ਵਿਖਾਤੇ ਭਾਊ ਸੁਖਦੇਵ ਸਿੰਘ ਵਲਟੋਹੇ ਦੇ ਕੋਲੇ।